ਰਸਤਾ ਦੇ ਦਿਓ ਫਿਰ, ਨਹੀਂ ਧੱਕਾ ਮਾਰਦੇ।
ਤੁਹਾਡੀ ਸਰਕਾਰ ਨੇ ਲਾਇਆ, ਉਹਦੇ ਬਾਰੇ ਤੁਹਾਡਾ ਕੀ ਖਿਆਲ ਆ ਜੀ?
ਦੇਖੋ, ਜਿਹੜੀ ਉਹ ਗੱਲਾਂ ਹੁੰਦੀਆਂ ਨਾ, ਆਪਾਂ ਉਹ ਗੱਲ ਜਿਹੜੀ ਕਿਸਾਨ ਦੇ ਮੁੱਦੇ ਤੇ ਆਪਾਂ ਖੜੇ ਤੇ ਗੱਲ ਕਰ ਲਈਏ।
ਹਾਂਜੀ, ਉਹ ਸਾਡੇ ਪੰਜਾਬ ਹੈ ਜੀ, ਪੰਜਾਬ ਬਾਰੇ ਤਾਂ ਗੱਲ ਕਰ ਹੀ ਸਕਦੇ ਆ, ਤੁਸੀਂ ਪੰਜਾਬ ਦੀ ਸਰਕਾਰ ਆ। ਦੂਜਾ ਦੂਜਾ ਜੀ, ਤੁਸੀਂ ਇੱਕ ਮਿੰਟ, ਜੇ ਮੰਨ ਲਓ ਤੁਹਾਨੂੰ ਸੰਸਦ ਚੁਣਿਆ ਜਾਂਦਾ ਤਾਂ ਕੀ ਤੁਸੀਂ ਡਬਲ ਡਿਊਟੀ ਨੂੰ ਮੰਗ ਰੱਖੋਗੇ ਵੀ ਬਾਹਰ ਆਊਗਾ ਭਾਰਤ?
ਬਾਈ ਜੀ, ਜਿਹੜੇ ਕਰਮਜੀਤ ਆ ਉਹ ਤਾਂ ਨਵੇਂ ਆ, ਨਾ ਤਾਂ ਉਹਨੂੰ ਸਾਡੇ ਹਲਕੇ ਦਾ ਪਤਾ, ਨਾ ਉਹਨੂੰ ਸਾਡੇ ਪਿੰਡ ਦਾ ਪਤਾ। ਦੋ ਢਾਈ ਸੌ ਕਿਲੋਮੀਟਰ ਦੂਰ ਰਹਿੰਦਾ, ਦੁੱਖ ਸੁਣਾਉਣ ਕਿਹਨੂੰ ਜਾਵਾਂਗੇ ਅਸੀਂ? ਉਦੋਂ ਦੁੱਗਣਾ
ਤੁਸੀਂ ਤੁਸੀਂ ਸਾਰੇ ਸਾਰੇ ਕਹਿੰਦੇ ਕਿ ਨਸ਼ਾ ਵੱਧ ਗਿਆ ਪਹਿਲਾਂ ਨਾਲੋਂ।
ਹੱਥ ਖੜੇ ਆ, ਹੱਥ ਖੜੇ ਆ ਸਾਡੇ। ਕੁੜੀਆਂ ਐ ਨਹੀਂ ਵੀ ਕੁੜੀਆਂ ਇੱਥੇ ਜਾ ਵੜਨਗੀਆਂ ਬਾਜ਼ਾਰ ਤੱਕ, ਇਹ ਨਹੀਂ ਪਤਾ ਕਦੋਂ ਝਪਟ ਮਾਰ ਜਾਣੀ ਆ ਕੰਨਾਂ ਤੇ, ਕਦੋਂ ਮੋਬਾਈਲ ਖੋ ਕੇ ਲੈ ਜਾਣੇ ਆ।
ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਨੇ ਸਾਨੂੰ ਧਮਕੀਆਂ ਵੀ ਦਿੱਤੀਆਂ ਵੀ ਤੁਹਾਨੂੰ ਕੱਲੇ ਕੱਲੇ ਨੂੰ ਮਿਲਾਂਗੇ।
ਹਾਂ,
ਸਾਡੇ ਕੋਲੇ ਮੌਜੂਦਾ ਵੀਡੀਓ
MLA ਸਾਹਿਬ ਬਲਕਾਰ ਸਿੰਘ ਸਿੱਧੂ ਸਾਹਿਬ ਨਾਲ ਗੱਲਬਾਤ ਹੋਈ ਆ, ਉਹਨਾਂ ਨੇ ਤੁਹਾਨੂੰ ਕੀ ਵਿਸ਼ਵਾਸ ਦਵਾ ਵਿਸ਼ਵਾਸ ਦਵਾਇਆ ਕੋਈ?
ਇਹ ਕੱਲੀਆਂ ਗੱਲਾਂ ਹੀ ਆ ਇਹਦੇ ਨਾਲ ਤਾਂ ਇਹ ਕਹਿ ਜਾਂਦਾ ਬਸ ਅਸੀਂ ਕਰਾਂਗੇ, ਉਹ ਕਰਦਾ ਕੁਰਦਾ ਕੁਛ ਨਹੀਂ ਕੋਈ।
ਸਾਨੂੰ ਡਿਪਟੀ ਸਾਹਿਬ
ਇਹਦਾ ਹੁਣ ਵੋਟਾਂ 'ਚ ਦੇਖਾਂਗੇ ਇਹਦੇ ਨਾਲ।
ਨੂੰ ਹੋਇਆ ਦੋ ਸਾਲ ਹੋਇਆ, ਸਵਾ ਦੋ ਸਾਲ, ਤਿੰਨ ਸਾਲ ਦਿਓ, ਜਿਹੜੇ ਲੋਕਾਂ ਦੇ ਗਿਲੇ ਸ਼ਿਕਵੇ ਸਾਡੇ ਨਾਲ ਹੈਗੇ ਆ।
ਇਹ ਤਾਂ ਕਹਿੰਦਾ ਜੀ ਹਫ਼ਤੇ 'ਚ ਕਰ ਦਾਂਗੇ ਜੀ, ਹਫ਼ਤੇ 'ਚ ਕਹਿੰਦਾ ਸੀ ਮੈਂ ਬੰਦ ਕਰ ਦੂੰ।
ਹਾਂ,
ਤੁਸੀਂ ਦੱਸ ਦਿਓ ਵੀ ਹੋ ਗਿਆ ਬੰਦ। ਤੁਸੀਂ ਰਾਤ ਨੂੰ ਆ ਇੱਥੇ ਰੋਡ ਤੇ ਜਾ ਕੇ ਦਿਖਾ ਦਿਓ ਕੱਲੇ, ਜੇ ਨਾ ਤੁਹਾਡੇ ਕੋਈ ਗਾਟਾ ਲਾ ਗਿਆ ਤਾਂ। ਇਹ ਤੋਂ ਬਲਕਾਰ ਸਿੱਧੂ ਤੋਂ ਆ ਤਿੰਨ ਬੰਦੇ ਨਹੀਂ ਚੁਕਾਏ ਗਏ ਭਗਤੇ ਦੇ ਮੇਨ।
ਤੁਸੀਂ ਉਹਨਾਂ ਨੂੰ ਦੱਸਿਆ ਸੀ ਵੀ ਆਹ ਬੰਦੇ ਵੇਚਦੇ ਆ।
ਲਿਸਟ ਪਹੁੰਚੀ ਵੀ ਆ ਸਾਡੀ, ਲਿਸਟ ਦਿੱਤੀ ਵੀ ਆਹ ਬੰਦੇ ਸ਼ਰੇਆਮ ਵੇਚਦੇ ਆ ਤੇ ਹੁਣ ਵੀ ਵੇਚੀ ਜਾਂਦੇ ਆ ਉਹ।
ਇਹਨਾਂ ਦੇ ਆਮ ਪਾਰਟੀ ਦੇ ਉਹ ਐਸਐਚਓ ਦੀ ਕੁਰਸੀ ਦੇ ਬਰਾਬਰ ਜਾ ਕੇ ਬਹਿੰਦੇ ਸੀ, ਉਹ ਅੱਜ ਵੀ ਨਾਲ ਤੁਰੇ ਫਿਰਦਾ। ਉਹਨੂੰ ਮੈਂ ਅੱਜ ਵੀ ਸਵਾਲ ਕੀਤਾ ਸੀ। ਸਾਡੇ ਪਿੰਡ ਦਾ ਇੱਥੇ ਇੱਕ ਹੈਗਾ ਸਰਦਾਰ ਬਹਾਦਰ ਸਿੰਘ, ਉਹ ਸੱਤਰ ਦਿਨ ਸਾਡੀ ਕਮੇਟੀ 'ਚ ਰਿਹਾ, ਹੁਣ MLA ਨਾਲ ਤੁਰਿਆ ਫਿਰਦਾ ਰਿਹਾ। ਇਹਨਾਂ ਨੂੰ ਅਸੀਂ ਆਖਿਆ ਵੀ ਐਸਐਚਓ ਬਦਲਾ ਦਿਓ, ਰਾਣੀ ਦਾ ਖੋਖਾ ਚੁਕਾ ਦਿਓ। ਉਲਟਾ ਸਾਡੇ ਤੇ ਇਹਨਾਂ ਨੇ ਤੋਹਮਤ ਲਾਤੀ ਵੀ ਐਸਐਚਓ ਅਸੀਂ ਬਦਲਤਾ ਸੀ। ਇਹਨਾਂ ਨੇ ਰਕਵਾਇਆ, ਇਹਨਾਂ ਨੇ ਕੋਈ ਐਸਐਚਓ ਨਹੀਂ ਬਦਲਿਆ ਇਹਨਾਂ ਨੇ।
ਸਤਿ ਸ੍ਰੀ ਅਕਾਲ, punjabi lok channel ਦੇਖ ਰਹੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅੱਜ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਕਰਮਜੀਤ ਅਨਮੋਲ ਦੇ ਵੱਲੋਂ ਮੋਟਰਸਾਈਕਲ ਮਾਰਚ ਕੀਤਾ ਜਾ ਰਿਹਾ। ਉੱਥੇ ਹੀ ਕਿਸਾਨ ਯੂਨੀਅਨ ਦੇ ਨੁਮਾਇੰਦਿਆਂ ਦੇ ਵੱਲੋਂ ਉਹਨਾਂ ਨੂੰ ਸਿੱਧੇ ਸਵਾਲ ਪੁੱਛੇ ਗਏ ਆ, ਚਾਹੇ ਉਹ ਨਸ਼ੇ ਦਾ ਮੁੱਦਾ ਹੋਵੇ, ਚਾਹੇ ਬੇਰੁਜ਼ਗਾਰੀ ਦਾ ਮੁੱਦਾ ਹੋਵੇ, ਉਹਨੂੰ ਲੈ ਕੇ ਐਸਐਚਓ ਸਾਹਿਬ ਵੀ ਇੱਥੇ ਮੌਜੂਦ ਸੀ, ਉਹ ਵੀ ਸਵਾਲ ਦੇਣ ਤੋਂ ਜਿਹੜੇ ਕਿਤੇ ਨਾ ਕਿਤੇ ਉਹਨਾਂ ਨੇ ਆਨਾਕਾਨੀ ਕੀਤੀ। ਗੱਲਬਾਤ ਕਰਦੇ ਆ। ਬਾਈ ਜੀ, ਕਰਮਜੀਤ ਅਨਮੋਲ ਦੇ ਨਾਲ ਬਲਕਾਰ ਸਿੱਧੂ ਇੱਥੇ ਆਏ ਨੇ, ਉਹਨਾਂ ਦੀ ਤੁਹਾਡੇ ਨਾਲ ਕੀ ਗੱਲਬਾਤ ਹੋਈ ਆ ਹੁਣ?
ਬਾਈ ਜੀ, ਜਿਹੜੇ ਕਰਮਜੀਤ ਆ ਉਹ ਤਾਂ ਨਵੇਂ ਆ, ਨਾ ਤਾਂ ਉਹਨੂੰ ਸਾਡੇ ਹਲਕੇ ਦਾ ਪਤਾ, ਨਾ ਉਹਨੂੰ ਸਾਡੇ ਪਿੰਡ ਦਾ ਪਤਾ। ਦੋ ਢਾਈ ਸੌ ਕਿਲੋਮੀਟਰ ਦੂਰ ਰਹਿੰਦਾ, ਦੁੱਖ ਸੁਣਾਉਣ ਕਿਹਨੂੰ ਜਾਵਾਂਗੇ ਅਸੀਂ? ਇਹ ਅੱਜ ਤਾਂ ਸਾਡੇ ਕੋਲ ਤਾਂ MLA ਇਹ ਆ, ਅੱਜ ਤਾਂ MLA ਤੱਕ ਗੱਲ ਪਹੁੰਚਾਉਣੀ ਹੁੰਦੀ ਆ। ਛੇ ਮਹੀਨੇ ਪਹਿਲਾਂ ਇਦੋਂ ਸਾਡੀ ਕਮੇਟੀ ਬਣੀ ਸੀਗੀ, ਪੰਜ ਛੇ ਸੌ ਬੰਦਾ ਸਾਡਾ ਐਡ ਆ ਵਿੱਚ ਉਹਦੀ। ਜਮਾ ਭਗਤੇ ਦੇ ਵਿੱਚ ਇੱਥੇ ਜਿੰਨੇ ਭਗਤੇ ਦੇ ਬੰਦੇ ਖੜੇ ਆ ਪੁੱਛ ਲਓ ਵੀ ਜੇ ਚੋਰੀ ਹੋਈ ਹੋਵੇ ਤੇ ਚਿੱਟਾ ਵਿਕਿਆ ਹੋਵੇ ਭਗਤੇ 'ਚ, ਜਮਾ ਐਨ ਸਫਾਇਆ ਕਰਤਾ ਸੀਗਾ। ਤੇ ਹੁਣ ਇੰਨਾ ਵਿਕਦਾ ਵੀ ਦੱਸੋ ਵੀ ਘਰ ਘਰ 'ਚ ਕੰਮ ਚੱਲੀ ਜਾਂਦਾ ਫੇਰ ਉਹੀ।
ਪਰ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਨਸ਼ਾ ਪੰਜਾਬ ਦੇ ਵਿੱਚੋਂ ਅਸੀਂ ਪੰਜਾਹ ਪਰਸੈਂਟ ਖਤਮ ਕਰਤਾ।
ਜਮਾ ਖਤਮ ਨਹੀਂ ਹੋਇਆ, ਦੱਸੋ ਕਿੰਨਾ ਲਿਆ ਅੱਗੇ।
ਵੱਧ ਗਿਆ ਜੀ,
ਵੱਧ ਗਿਆ ਪੰਜਾਹ ਪਰਸੈਂਟ, ਘਟਿਆ ਨਹੀਂ।
ਤੁਸੀਂ ਤੁਸੀਂ ਸਾਰੇ ਸਾਰੇ ਕਹਿੰਦੇ ਕਿ ਨਸ਼ਾ ਵੱਧ ਗਿਆ ਪਹਿਲਾਂ ਨਾਲੋਂ।
ਉਦੋਂ ਦੁੱਗਣਾ ਹੱਥ ਖੜੇ ਆ, ਹੱਥ ਖੜੇ ਆ ਸਾਡੇ ਕੁੜੀਆਂ, ਐ ਨਹੀਂ ਵੀ ਕੁੜੀਆਂ ਇੱਥੇ ਜਾ ਵੜਨਗੀਆਂ ਬਾਜ਼ਾਰ ਤੱਕ, ਇਹ ਨਹੀਂ ਪਤਾ ਕਦੋਂ ਝਪਟ ਮਾਰ ਜਾਣੀ ਆ ਕੰਨਾਂ ਤੇ, ਕਦੋਂ ਮੋਬਾਈਲ ਖੋ ਕੇ ਲੈ ਜਾਣੇ ਆ। ਤਾਰਾਂ ਚੋਰੀ ਫੇਰ ਹੋਈ ਜਾਂਦੀਆਂ, ਸਰਕਾਰੀ ਪ੍ਰਾਈਵੇਟ ਤਾਰਾਂ, ਸਰਕਾਰੀ ਤਾਰਾਂ ਸਾਰੀਆਂ ਚੋਰੀ ਹੋਈ ਜਾਂਦੀਆਂ।
ਜੋ ਤੁਹਾਡੇ ਇੱਥੋਂ ਭਾਰਤ ਦੇ ਐਸਐਚਓ ਸਾਹਿਬ ਨੇ, ਉਹਨਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਇਹਨਾਂ ਦਾ?
ਮੈਂ ਕਹਿੰਦਾ ਜੀ ਜਮਾ ਪਤਾ ਜੀ, ਐਸਐਸਪੀ ਕੋਲੇ ਵੀ ਬਠਿੰਡੇ ਕੋਲੇ ਜਾਇਆ, ਕੀ ਸੀ
ਐਸਐਸਬੀ ਤੱਕ ਪਤਾ ਜੀ, ਐਸਐਸਬੀ ਸਾਹਿਬ ਨੂੰ ਮਿਲੇ ਅਸੀਂ
ਉਹਨਾਂ ਨੇ ਕਦੇ ਕਾਰਵਾਈ
ਉਹਦਾ ਨਾਂ?
ਤਿੰਨ ਵਾਰੀ, ਤਿੰਨ ਵਾਰੀ MLA ਸਾਹਿਬ ਨੂੰ ਮਿਲੇ ਅਸੀਂ, ਬਲਕਾਰ ਸਿੱਧੂ ਨੂੰ।
ਕਾਰਵਾਈ ਬਲਕਾਰ ਸਿੱਧੂ ਨੂੰ,
ਹਾਂਜੀ
ਇਹ ਤੋਂ ਬਲਕਾਰ ਸਿੱਧੂ ਤੋਂ ਆ ਤਿੰਨ ਬੰਦੇ ਨਹੀਂ ਚੁਕਾਏ ਗਏ ਭਗਤੇ ਦੇ ਮੇਨ।
ਤੁਸੀਂ ਉਹਨਾਂ ਨੂੰ ਦੱਸਿਆ ਸੀ ਵੀ ਆਹ ਬੰਦੇ ਵੇਚਦੇ ਆ?
ਹਾਂ, ਲਿਸਟ ਪਹੁੰਚੀ ਵੀ ਆ ਸਾਡੀ, ਲਿਸਟ ਦਿੱਤੀ ਵੀ ਆ, ਬੰਦੇ ਸ਼ਰੇਆਮ ਵੇਚਦੇ ਆ ਤੇ ਹੁਣ ਵੀ ਵੇਚੀ ਜਾਂਦੇ ਆ, ਉਹ
ਇਸ ਟਾਈਮ ਵੀ ਵੇਚ ਰਹੇ ਆ।
ਵੇਚ ਰਹੇ ਆ, ਖੁੱਲਾ ਵੇਚ ਰਹੇ ਆ ਨਾਲੇ।
ਤੁਹਾਡੇ ਐਸਐਚਓ ਸਾਹਿਬ ਨੂੰ ਜਾਂ ਐਸਐਸਪੀ ਸਾਹਿਬ ਨੂੰ ਦਰਖਾਸਤ ਦੇਣ ਤੋਂ ਬਾਅਦ ਵੀ ਬੰਦ ਨਹੀਂ ਹੋਇਆ?
ਸਾਰਿਆਂ ਨੂੰ ਪਤਾ ਦਰਖਾਸਤ ਵੀ ਨਾ ਜਮਾ ਬੰਦ ਨਹੀਂ ਹੋਇਆ।
ਤਿੰਨ ਜੀ, ਤਿੰਨ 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 ਦਰਖਾਸਤਾਂ ਦਿੱਤੀਆਂ ਜੀ, ਤਿੰਨ ਤਿੰਨ, ਕੋਈ
ਹਾਂ, ਉਹ ਤੇ ਕਾਰਵਾਈ ਹੋਈ ਨਹੀਂ ਕੋਈ?
ਅੱਧਾ ਮੰਜਾ, ਦੋ ਮੰਜੇ ਭਰ ਗਏ ਸੀ, ਇੰਨਾ ਇੰਨਾ ਸਮਾਨ ਨਿਕਲਿਆ ਸੀ ਚਰਨੇ ਕੋਲੋਂ, ਬਲੈਕ ਕੋਲੋਂ।
ਕਾਰਵਾਈ ਨਹੀਂ ਹੋਈ। ਸਾਨੂੰ ਧਮਕੀਆਂ ਵੀ ਦਿੱਤੀਆਂ ਜੀ।
ਉਦੋਂ ਬਾਅਦ ਧਮਕੀਆਂ ਆ ਗਈਆਂ ਵੀ ਤੁਹਾਨੂੰ ਮਾਰ ਦਾਂਗੇ, ਆਹ ਕਰ ਦਾਂਗੇ।
ਹਾਂ, ਸਾਨੂੰ ਧਮਕੀਆਂ ਵੀ ਦਿੱਤੀਆਂ ਇਹਨਾਂ ਨੇ, ਜਿਹੜੇ ਨਸ਼ਾ ਵੇਚਦੇ ਆ ਉਹਨਾਂ ਨੇ ਸਾਨੂੰ ਧਮਕੀਆਂ ਵੀ ਦਿੱਤੀਆਂ ਵੀ ਤੁਹਾਨੂੰ ਕੱਲੇ ਕੱਲੇ ਨੂੰ ਮਿਲਾਂਗੇ।
ਹਾਂ,
ਸਾਡੇ ਕੋਲੇ ਮੌਜੂਦਾ ਵੀਡੀਓ ਪਈਆਂ ਇਹ ਸਬੂਤ ਤੌਰ ਤੇ ਸਾਰੀਆਂ।
ਤੁਹਾਡੀ ਹੁਣ MLA ਸਾਹਿਬ ਬਲਕਾਰ ਸਿੰਘ ਸਿੱਧੂ ਸਾਹਿਬ ਨਾਲ ਗੱਲਬਾਤ ਹੋਈ ਆ, ਉਹਨਾਂ ਨੇ ਤੁਹਾਨੂੰ ਕੀ ਵਿਸ਼ਵਾਸ ਦਵਾ ਵਿਸ਼ਵਾਸ ਦਵਾਇਆ ਕੋਈ?
ਇਹ ਕੱਲੀਆਂ ਗੱਲਾਂ ਹੀ ਆ ਇਹਦੇ ਨਾਲ, ਕਾਹੇ ਕਹਿ ਜਾਂਦਾ ਬਸ ਅਸੀਂ ਕਰਾਂਗੇ, ਉਹ ਕਰਦਾ ਕੁਰਦਾ ਕੁਛ ਨਹੀਂ ਕੋਈ।
ਸਾਨੂੰ ਡਿਪਟੀ ਸਾਹਿਬ ਵੀ ਕਹਿੰਦੇ ਆ ਸਾਡੇ ਮੀਟਿੰਗ ਬਾਅਦ ਰੱਖਾਂਗੇ।
ਇਹਦਾ ਹੁਣ ਵੋਟਾਂ 'ਚ ਦੇਖਾਂਗੇ ਇਹਦੇ ਨਾਲ।
ਲੋਕ ਸਭਾ ਚੋਣਾਂ ਦੇ ਵਿੱਚ ਕੀ ਜਿਹੜਾ ਲੋਕ ਰੋਹ ਆ ਆਮ ਪੰਜਾਬ ਦੇ ਸੱਥਾਂ ਦੇ ਵਿੱਚ, ਪਿੰਡਾਂ ਦੇ ਵਿੱਚ ਲੋਕ ਰੋਹ ਆ ਆਮ ਆਦਮੀ ਪਾਰਟੀ ਦੇ ਪ੍ਰਤੀ, ਕੀ ਆਮ ਆਦਮੀ ਪਾਰਟੀ ਨੂੰ ਇਹਨਾਂ ਦੇ ਨਤੀਜੇ ਦੇਖਣੇ ਪੈ ਸਕਦੇ ਆ ਲੋਕ ਸਭਾ ਚੋਣਾਂ ਦੇ ਵਿੱਚ?
ਮੇਰੀ ਗੱਲ ਸੁਣੋ ਜੀ, ਪਹਿਲਾਂ ਚੱਲ ਬਰਗਾੜੀ ਵਾਲਾ ਕੋਟਕਪੂਰੇ ਵਾਲਾ ਕਾਂਡ ਹੋਇਆ, ਲੋਕਾਂ ਨੇ ਐਡਾ ਤਗੜਾ ਫਤਵਾ ਦਿੱਤਾ ਵੀ ਤਿੰਨ ਤੋਂ ਲਿਆ ਤੀ, ਐਡਾ ਐਡੀ ਤਗੜੀ ਪਾਰਟੀ। ਫਿਰ ਕਾਂਗਰਸ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਉੱਥੇ ਦਮਦਮਾ ਸਾਹਿਬ, ਉਹ ਲੋਕਾਂ ਨੇ ਪੰਦਰਾਂ ਦੇ ਮਾਰੇ, ਇਹਨਾਂ ਨੂੰ ਬਾਨਵੇਂ ਦਿੱਤੀਆਂ ਵੀ ਚੱਲ ਇਹ ਕੁਛ ਕਰਨਗੇ, ਤੇ ਹੁਣ ਇਹ ਦੇਖ ਲਓ ਵੀ ਇਹਨਾਂ ਨਾਲ ਹੋਊਗੀ।
ਇਹ ਕਹਿੰਦੇ ਸਾਨੂੰ ਹੋਇਆ ਦੋ ਸਾਲ ਹੋਇਆ, ਸਵਾ ਦੋ ਸਾਲ, ਤਿੰਨ ਸਾਲ ਦਿਓ, ਜਿਹੜੇ ਲੋਕਾਂ ਦੇ ਗਿਲੇ ਸ਼ਿਕਵੇ ਸਾਡੇ ਨਾਲ ਹੈਗੇ ਆ।
ਇਹ ਤਾਂ ਕਹਿੰਦਾ ਸੀ ਹਫ਼ਤੇ 'ਚ ਕਰ ਦਾਂਗੇ ਜੀ, ਹਫ਼ਤੇ 'ਚ ਕਹਿੰਦਾ ਸੀ ਮੈਂ ਬੰਦ ਕਰ ਦੂੰ।
ਹਾਂ,
ਤੁਸੀਂ ਦੱਸ ਦਿਓ ਵੀ ਹੋ ਗਿਆ ਬੰਦ? ਤੁਸੀਂ ਰਾਤ ਨੂੰ ਆ ਇੱਥੇ ਰੋਡ ਤੇ ਜਾ ਕੇ ਦਿਖਾ ਦਿਓ ਕੱਲੇ, ਜੇ ਨਾ ਤੁਹਾਡੇ ਕੋਈ ਗਾਟਾ ਲਾ ਗਿਆ ਤਾਂ।
ਚੋਰੀਆਂ ਆਮ ਹੁੰਦੀਆਂ ਨੇ ਇੱਥੇ,
ਜਮਾ ਸ਼ਰੇਆਮ ਹੁੰਦੀਆਂ ਜੀ।
ਪਰ ਆਮ ਆਦਮੀ ਪਾਰਟੀ ਦਾ ਕਹਿੰਦੀ, ਅਸੀਂ ਇੰਟਰਵਿਊ ਕੀਤੇ ਉਹਨਾਂ ਦੇ ਨਾਲ, ਕਹਿੰਦੇ ਅਸੀਂ ਅਮਨ ਕਾਨੂੰਨ ਬਾਈ ਮੇਨਟੇਨ ਦੇ ਵਿੱਚ ਰੱਖਿਆ ਹੋਇਆ, ਅਮਨ ਕਾਨੂੰਨ ਸਾਡੇ ਹੱਥ ਦੇ ਵਿੱਚ ਆ ਸਾਰਾ।
ਕੋਈ ਜਿਹੜੇ ਇਹਨਾਂ ਦੇ ਮੂਹਰੇ ਲਾਏ ਵੇ ਉਹਨਾਂ ਦੇ ਉਹਨਾਂ ਦੀਆਂ ਦੁਕਾਨਾਂ 'ਚ ਬਹਿੰਦੇ ਨਸ਼ੇ ਵਾਲੇ। ਹੋਰ ਹੁਣ ਦੱਸਦੇ ਵੀ ਤੂੰ ਕੀ ਲੈਣਾ?
ਜੋ ਆਗੂ ਆਮ ਆਦਮੀ ਪਾਰਟੀ ਜੋ ਆਗੂ ਆਮ ਆਦਮੀ ਪਾਰਟੀ ਦੇ ਤੁਹਾਡੇ ਕੰਮ ਕਰਦੇ ਆ ਇੱਥੇ, ਉਹਨਾਂ ਦੀਆਂ ਦੁਕਾਨਾਂ 'ਚ ਬਹਿੰਦੇ ਆ।
ਉਹਨਾਂ ਦੇ ਦੁਕਾਨਾਂ ਚਿੱਟੇ ਵਾਲੇ ਬਹਿੰਦੇ ਆ ਜਾ ਕੇ,
ਹੂੰ
ਨਾ ਆਮ ਪਾਰਟੀ ਦੇ ਜਿਹੜੇ ਵਲੰਟੀਅਰ ਆ, ਇਹਨਾਂ ਦੇ ਬੰਦੇ ਆਪ ਵੇਚਦੇ ਆ।
ਜਿਹੜੇ ਪਹਿਲਾਂ ਉਹ ਦੂਜੀਆਂ ਪਾਰਟੀਆਂ 'ਚ ਜਾਂਦੇ ਸੀ।
ਹਾਂਜੀ,
ਇਹਨਾਂ ਦੇ ਬੰਦੇ ਆਪ ਵੇਚਦੇ ਆ।
ਹਾਂ,
ਇਹਨਾਂ ਦੇ ਜਿਹੜੇ ਲੀਡਰ ਸੀ ਉਹ ਸਾਡੇ ਨਾਲ ਸੱਤਰ ਦਿਨ ਤੁਰੇ ਆ ਕਮੇਟੀ 'ਚ।
ਜਿਹੜਾ ਇਹਨਾਂ ਦੇ ਲੀਡਰ ਬਣੇ ਆ, ਉਹ ਆਪ ਵੇਚਦੇ ਆ।
ਇਹਨਾਂ ਦੇ ਆਮ ਪਾਰਟੀ ਦੇ ਉਹ ਐਸਐਚਓ ਦੀ ਕੁਰਸੀ ਦੇ ਬਰਾਬਰ ਜਾ ਕੇ ਬਹਿੰਦੇ ਸੀ, ਉਹ ਅੱਜ ਵੀ ਨਾਲ ਤੁਰੇ ਫਿਰਦਾ। ਉਹਨੂੰ ਮੈਂ ਅੱਜ ਵੀ ਸਵਾਲ ਕੀਤਾ ਸੀ, ਸਾਡੇ ਪਿੰਡ ਦਾ ਇੱਥੇ ਇੱਕ ਹੈਗਾ ਸਰਦਾਰ ਬਹਾਦਰ ਸਿੰਘ, ਉਹ ਸੱਤਰ ਦਿਨ ਸਾਡੀ ਕਮੇਟੀ 'ਚ ਰਿਹਾ, ਹੁਣ MLA ਨਾਲ ਤੁਰਿਆ ਫਿਰਦਾ ਰਿਹਾ। ਇਹਨਾਂ ਨੂੰ ਅਸੀਂ ਆਖਿਆ ਵੀ ਐਸਐਚਓ ਬਦਲਾ ਦਿਓ, ਰਾਣੀ ਦਾ ਖੋਖਾ ਚਕਾ ਦਿਓ। ਉਲਟਾ ਸਾਡੇ ਤੇ ਇਹਨਾਂ ਨੇ ਤੋਹਮਤ ਲਾਤੀ ਵੀ ਐਸਐਚਓ ਅਸੀਂ ਬਦਲਤਾ ਸੀ। ਇਹਨਾਂ ਨੇ ਰਕਵਾਇਆ, ਇਹਨਾਂ ਨੇ ਕੋਈ ਐਸਐਚਓ ਨਹੀਂ ਬਦਲਿਆ ਇਹਨਾਂ ਨੇ।
ਤਾਂ ਆਪਣੇ ਪ੍ਰਚਾਰ ਦੇ ਲਈ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਕਰਮਜੀਤ ਅਨਮੋਲ ਪਹੁੰਚਦੇ ਨੇ, ਤਾਂ ਉੱਥੇ ਬਲਕਾਰ ਸਿੰਘ ਸਿੱਧੂ ਜਿਹੜੇ ਪਹੁੰਚਦੇ ਨੇ, ਤਾਂ ਉਹਨਾਂ ਨੂੰ ਕਿਸਾਨਾਂ ਦੇ ਵੱਲੋਂ ਜੋ ਕਮੇਟੀ ਨਸ਼ੇ ਰੋਕੂ ਕਮੇਟੀ ਪਿੰਡਾਂ ਦੇ ਵਿੱਚ ਬਣੀ ਹੋਈ ਸੀ, ਉਹਨਾਂ ਲੋਕਾਂ ਨੇ ਉਹਨਾਂ ਨੂੰ ਸਿੱਧੇ ਸਵਾਲ ਕੀਤਾ ਨਸ਼ੇ ਨੂੰ ਲੈ ਕੇ। ਤਾਂ ਬਾਪੂ, ਪਹਿਲਾਂ ਨਾਲੋਂ ਨਸ਼ੇ ਦਾ ਕੋਈ ਫਰਕ ਪਿਆ ਇਸ ਏਰੀਏ ਦੇ ਵਿੱਚ?
ਹਾਂਜੀ, ਨਸ਼ੇ ਦਾ ਫਰਕ ਪਿਆ, ਅੱਗੇ ਨਾਲੋਂ ਬਹੁਤ ਵੱਧ ਗਿਆ।
ਪੰਜਾਹ ਪਰਸੈਂਟ ਵੱਧ ਆ ਅੱਗੇ ਨਾਲੋਂ।
ਤੁਸੀਂ ਤੁਹਾਡੀ ਹੁਣ ਗੱਲਬਾਤ ਹੋਈ ਹੈ ਕਰਮਜੀਤ ਅਨਮੋਲ ਦੇ ਨਾਲ, ਬਲਕਾਰ ਸਿੱਧੂ ਦੇ ਨਾਲ, ਤੁਹਾਡੀ ਕੀ ਗੱਲਬਾਤ ਹੋਈ ਹੈ ਬਲਕਾਰ ਦੇ ਨਾਲ?
ਅਨਮੋਲ ਤਾਂ ਬੰਦਾ ਨਵਾਂ ਜੀ, ਉਹਦੇ ਨਾਲ ਗੱਲ ਨਹੀਂ ਹੋਈ, ਬਲਕਾਰ ਸਿੱਧੂ ਨਾਲ ਹੋਈ ਆ ਬਸ। ਉਹ ਉਂਗਲਾਂ ਤੋਂ ਮਿੱਟੀ ਝਾੜ ਗਿਆ ਬਸ। ਕੋਈ ਉਹਨੂੰ ਤਾਂ ਅੱਗੇ ਵੀ ਅਸੀਂ ਤਿੰਨ ਵਾਰੀ ਮਿਲੇ ਆ।
ਵਿਸ਼ਵਾਸ ਹੈ ਕਿ ਉਹਨਾਂ ਗੱਲਾਂ ਦੇ ਉੱਪਰ ਕਾਰਵਾਈ ਹੋਊਗੀ?
ਨਾ ਜੀ ਨਾ, ਅੱਗੇ ਤਿੰਨ ਵਾਰੀ ਮਿਲਿਆ ਸੀ ਉਹਨੂੰ, ਇੱਥੇ ਭਗਤੇ 'ਚ ਤਿੰਨ ਵਾਰੀ ਮਿਲਿਆ ਸੀ ਤੇ ਬਸ ਇਕੱਲਾ ਵਿਸ਼ਵਾਸ ਦੇ ਕੇ ਭਰੋਸਾ ਦੇ ਕੇ ਉੱਠ ਜਾਂਦਾ।
ਪਰ ਆਮ ਆਦਮੀ ਪਾਰਟੀ ਪਰ ਬਾਪੂ ਜੀ, ਆਮ ਆਦਮੀ ਪਾਰਟੀ ਕਹਿੰਦੀ ਹੈਗੀ ਜਿਹੜੇ ਅਸੀਂ ਕੰਮ ਕੀਤੇ ਆ ਉਹਨਾਂ ਕੰਮਾਂ ਦੇ ਆਧਾਰ ਤੇ ਅਸੀਂ ਵੋਟ ਮੰਗ ਰਹੇ ਆ ਲੋਕ ਸਭਾ ਚੋਣਾਂ ਦੇ ਵਿੱਚ।
ਸਾਨੂੰ ਜੀ ਭਗਤੇ 'ਚ ਇੱਕ ਵੀ ਕੰਮ ਦਿਖਾਇਓ ਕੀਤਾ ਵਾ ਦਿਖਾ ਦਿਓ ਕੋਈ। ਭਗਤੇ 'ਚ ਇੱਕ ਵੀ ਕੰਮ ਦਿਖਾ ਕੀਤਾ ਹੋਵੇ ਇਹਨਾਂ ਨੇ ਸਾਨੂੰ ਦੱਸ ਦਿਓ, ਗਿਣਾ ਦਿਓ ਉਂਗਲਾਂ ਤੇ, ਅਸੀਂ ਪਾ ਦਿਆਂਗੇ ਵੋਟਾਂ। ਫਿਰ ਜੇ ਕੰਮ ਗਿਣਾ ਦੇਣ ਸਾਨੂੰ ਭਗਤੇ 'ਚ ਦੋ ਤਿੰਨ ਕੰਮ ਗਿਣਾ ਦੇਣ ਬਸ।
ਜੀ। ਤਾਂ ਲੋਕ ਸਭਾ ਉਮੀਦਵਾਰ ਕਰਮਜੀਤ ਅਨਮੋਲ ਫਰੀਦਕੋਟ ਤੋਂ ਜੀ
ਮੈਂ ਉਹਦੇ ਬਾਰੇ ਬੋਲਣਾ, ਬੇਅਦਬੀ ਬਾਰੇ ਬੋਲਣਾ। ਬੇਅਦਬੀ ਹੋਈ ਸੀ, bhagwant mann ਸਾਹਿਬ ਕਹਿ ਕੇ ਮੁੱਖ ਮੰਤਰੀ ਬਣੇ ਸੀ ਵੀ ਅਸੀਂ ਚਾਰ ਹਫ਼ਤਿਆਂ ਦੇ ਵਿੱਚ ਅਸੀਂ ਉਹ ਮਤਲਬ ਦੇ ਆਪਣਾ ਕਰ ਦਿਆਂਗੇ, ਉਹ ਇਨਸਾਫ ਦਵਾ ਦਿਆਂਗੇ, ਪਰ ਉਹ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ।
ਇਨਸਾਫ ਦਵਾ ਦਾਂਗੇ।
ਜਿਹੜੇ ਮੇਨ ਬੰਦੇ ਉਹ ਅਜੇ ਤੱਕ ਨਹੀਂ ਫੜੇ ਗਏ। ਅਸੀਂ ਆਪ ਤਰੀਕਾਂ ਤੇ ਜਾਂਦੇ ਹਾਂ, ਉਹ ਸਾਡੀ ਕਮੇਟੀ ਬਣੀ ਵੀ ਆ, ਅਸੀਂ ਤਰੀਕਾਂ ਤੇ ਜਾਂਦੇ ਹਾਂ, ਭੁਗਤਦੇ ਹਾਂ ਤਰੀਕਾਂ। ਅਸੀਂ ਇਕੱਲੇ ਹੀ ਰਹਿ ਗਏ, ਸਾਡੇ ਕਿਸੇ ਨੇ ਸਾਥ ਨਹੀਂ ਦਿੱਤਾ। ਮਤਲਬ ਕਮੇਟੀ ਸਾਡੀ ਹੈਗੀ ਇੱਥੇ ਤਕੜੀ ਬਣੀ ਵੀ ਆ ਧਰਮ ਕਮੇਟੀ।
ਜੀ ਜੀ
ਦੂਜੀ ਗੱਲ, ਐਨ ਐਸ ਏ ਵਾਲਾ ਸਵਾਲ ਕੀਤਾ ਸੀ ਅਸੀਂ, ਜਿਹੜਾ ਡਿਬਰੂਗੜ੍ਹ ਭੇਜਿਆ ਸਿੰਘ ਆਪਣੇ, ਉਹਦਾ ਕੋਈ ਜਵਾਬ ਨਹੀਂ ਦੇ ਕੇ ਗਿਆ MLA.
ਹੂੰ ਉਹਦਾ ਕੋਈ ਜਵਾਬ ਮਿਲਿਆ ਤੁਹਾਨੂੰ?
ਅਸੀਂ ਆਖਿਆ ਵੀ ਉਹਨਾਂ ਕਿਹੜੀ ਗੱਲੋਂ, ਕੋਈ ਜਵਾਬ ਦਿੱਤਾ ਨਹੀਂ ਜੀ, ਚੁੱਪ ਕਰਕੇ ਬਸ ਚੁੱਪ ਹੀ ਕਰ ਗਿਆ।
ਹੂੰ ਤਾਂ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਕਰਮਜੀਤ ਅਨਮੋਲ, ਬਲਕਾਰ ਸਿੱਧੂ ਚੋਣ ਪ੍ਰਚਾਰ ਦੇ ਲਈ ਪਹੁੰਚੇ ਨੇ। ਤਾਂ ਲੋਕਾਂ ਦੇ ਵੱਲੋਂ ਬਲਕਾਰ ਸਿੰਘ ਸਿੱਧੂ ਨੂੰ ਉਹ ਵਿਧਾਨ ਸਭਾ ਹਲਕਾ ਜਿਹੜਾ ਰਾਮਪੁਰਾ ਫੂਲ ਤੋਂ MLA ਨੇ ਆਮ ਆਦਮੀ ਪਾਰਟੀ, ਉਹਨਾਂ ਨੂੰ ਸਿੱਧੇ ਸਵਾਲ ਲੋਕਾਂ ਦੇ ਵੱਲੋਂ ਕੀਤੇ ਗਏ ਆ, ਚਾਹੇ ਉਹ ਨਸ਼ੇ ਨੂੰ ਲੈ ਕੇ ਹੋਵੇ। ਐਸਐਚਓ ਸਾਹਿਬ ਵੀ ਮੌਜੂਦ ਸੀ, ਐਚਐਸਓ ਸਾਹਿਬ ਵੀ ਜਵਾਬ ਦੇਣ ਤੋਂ ਜਿਹੜਾ ਕਿਨਾਰਾ ਕਰ ਗਿਆ। ਇਹਨਾਂ ਲੋਕਾਂ ਦਾ ਕਹਿਣਾ ਕਿ ਸਾਨੂੰ ਵਿਸ਼ਵਾਸ ਨਹੀਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਮੁੱਦੇ ਪੰਜਾਬ ਦੇ ਵਿੱਚ ਬਣੇ ਹੋਏ ਆ ਉਹ ਪੂਰੇ ਹੋ ਜਾਣਗੇ। ਜੁੜੇ ਰਹੋ punjabi lok channel ਦੇ ਨਾਲ, ਮੈਂ ਸਿਮਰਜੀਤ ਸਿਧਾਣਾ, ਕੈਮਰਾਮੈਨ ਸੰਦੀਪ ਸ਼ਰਮਾ ਦੇ ਨਾਲ। ਧੰਨਵਾਦ।